ਫਾਟਕ ਖੁੱਲ੍ਹ ਗਏ, ਟੀਕਾ ਠੋਕ ਦੇ ਕਰਨ ਦੇ ਨੇ।
ਓਏ ਆ, ਓਏ ਆ, ਤੂੰ ਆ ਗਿਆ ਫੇਰ ਫਾਟਕ ਖੁਲ੍ਹਾ ਕੇ ਹੁਣ?
ਬਾਈ ਬਣ ਕੇ ਜਲਾਬ ਲੱਗੇ ਪਏ ਨੇ, 3 ਦਿਨ ਹੋ ਗਏ ਸਮਾਨ ਮੁੱਕਿਆ ਪਿਆ।
ਅੱਛਾ।
17-18 ਵਾਰੀ ਜਾ ਆਏ, ਇੰਨੇ ਤਾਂ ਮੈਂ ਕਾਰਡ ਨਹੀਂ ਗਿਣਦਾ ਜਿੰਨੇ ਮੈਂ ਗੇੜੇ ਗਿਣਤੇ ਲੈਟਰਿੰਗ ਦੇ।
ਅੱਛਾ, ਦਰਦ ਵੀ ਹੁੰਦਾ ਹੈ?
ਹਾਂ। ਦਰਦ ਕਿਹੜਾ ਉੱਠ ਕੇ ਆਉਂਦੀ ਐ।
ਉਹ ਤੈਨੂੰ ਮੈਂ ਕਿੰਨੇ ਵਾਰ ਸਮਝਾਇਆ ਛੱਡ ਦੇ, ਤੂੰ ਕਿਉਂ ਨਹੀਂ ਖਹਿੜਾ ਛੱਡਦਾ ਇਹਦਾ?
ਇਹ ਨਹੀਂ ਛੱਡੀ ਜਾਣੀ ਡਾਕਟਰ, ਇਹ ਤਾਂ ਹੱਡਾਂ 'ਚ ਰਚ ਗਈ। ਸਹੁੰ ਤੇਰੀ, ਜਿਹਦੇ ਡੱਬੇ 'ਚ ਦੋ ਕਾਰਡ ਪਏ ਹੁੰਦੇ ਨੇ ਨਾ, ਉਹਦੇ ਤਾਂ ਐ ਕਰਦਾ ਫੇਰ ਚਿੱਤ ਗੱਭਰੂ ਦਾ ਉੱਡ ਜੂ ਉੱਡ ਜੂ ਕਰਦਾ। ਜਿਹਦੇ ਡਾਕਟਰ ਡੱਬਾ ਖਾਲੀ ਹੋ ਜਾਵੇ ਓਏ, ਉਹਦੇ ਐ ਲੱਗਦਾ ਹੁਣ ਵੀ ਜਾਨ ਗਈ, ਨਾਲ ਹੀ ਤੁਰਿਆ ਫਿਰਦਾ ਯਮਦੂਤ। ਧਰਮਰਾਜ ਨੇ ਦੇਤੇ ਆਰਡਰ ਓਏ, ਉਸ ਦਾ ਕੱਲਾ ਸਰੀਰ ਹੀ ਹੁੰਦਾ ਬਸ, ਰੂਹਾਂ ਤਾਂ ਗਈਆਂ ਹੁੰਦੀਆਂ ਨੇ। ਡਾਕਟਰ, ਹੁਣ ਮੁੱਕਿਆ ਪਿਆ ਸਮਾਨ, ਟੀਕਾ ਕੱਟ ਦੇ ਬਾਈ ਬਣ ਕੇ।
ਐ ਨਹੀਂ ਜਿੰਦਰਾ ਮੈਂ ਟੀਕਾ ਲਾ ਸਕਦਾ, ਜੇ ਇੱਥੇ ਟੀਕਾ ਰਿਐਕਸ਼ਨ ਰੁਕਸ਼ਨ ਕਰ ਗਿਆ, ਤੁਹਾਡੇ ਘਰ ਦੇ ਮੇਰੇ ਮਗਰ ਪੈ ਜਾਣਗੇ ਯਾਰ।
ਡਾਕਟਰਾ, ਬਾਹਲਾ ਨਾ ਸੋਚ ਬਈ, ਪਾਣੀ ਮੁੱਕੀ ਜਾਂਦਾ ਸਰੀਰ ਚੋਂ, ਜੇ ਮੈਂ ਗੱਡੀ ਚੜ੍ਹ ਗਿਆ ਘਰ ਦੇ ਤਾਂ ਤੈਨੂੰ ਫਿਰ ਵੀ ਚੱਕ ਲੈਣਗੇ।
ਟੀਕਾ ਤਾਂ ਮੈਂ ਤੇਰੇ ਲਾ ਦਿੰਦਾ, ਬਸ ਲਾਸਟ ਵਾਰ ਲਾਉਂਗਾ।
ਲਾਸਟ ਵਾਰੀ ਲਾ ਦੇ, ਚੋਬਰ ਦੀ ਮੁੱਕੀ ਭੁੱਕੀ ਦਾ ਦੀ ਤਾਂ ਤੈਨੂੰ ਪਤਾ ਹੀ ਆ, ਜਾਂਦੀ ਵਾਰ ਦੀ ਟੀਕੇ ਨੇ।
ਓਏ ਐ ਵੱਟ ਜਾ ਨਾ ਕਰ, ਟੀਕਾ ਭਰੀ ਜਾਨਾ, ਖੜ ਜਾ ਬਸ।
ਹਾਏ ਆ ਮੁੜੀ, ਹਾਏ ਆ।
ਬਾਬਾ ਭਰ ਲੈ, ਭਰ ਲੈ।
ਡਾਕਟਰ ਆ ਗਈ।
ਓਏ ਓਏ, ਲੈ ਦੇਖ ਲੈ, ਟੀਕਾ ਖਰਾਬ ਕਰਾਤਾ, ਭੱਜ ਗਿਆ। ਇਹਦੇ ਟੀਕੇ ਖਰਾਬ ਦੇ ਪੈਸੇ ਵੀ ਨਹੀਂ ਦੇਣੇ।
ਆ ਪਤਾ ਖਾਈ ਜਾਂਦੇ ਹੈਂ, ਅਸੀਂ ਕਿੱਥੋਂ ਖਾਵਾਂਗੇ?
ਓਏ ਕੀ ਹੋ ਗਿਆ ਓਏ ਇਹਨੂੰ? ਓਏ ਉਹ ਚਾਨੂ, ਇਹਨੇ ਭੈਣ ਮੋਟੇ ਵਾਂਗੂ ਮੂੰਹ ਜਾ ਕੇ ਮੈਂ ਕਰ ਲਿਆ ਨੇ।
ਐ ਜੇ ਕੋ ਕਰਦਾ ਓਏ?
ਚਾਨੂ ਰਗੜਿਆ ਗਿਆ ਤਾਂ ਮੈਨੂੰ ਲੱਗਦਾ ਓਏ।
ਗੰਨ ਪੱਕੀ ਆ ਓਏ।
ਕੰਜਰ ਦਾ ਡੇਢ ਖਵਾਉਣ ਨੂੰ ਕਿਹਨੇ ਕਿਹਾ ਸੀ ਗੱਲ ਪੋ ਚੱਕ ਇਹਨੂੰ ਹਰੀਗੜ੍ਹ ਵਾਲੇ ਠੋਕ ਡਾਕਟਰ ਦੇ। ਇੱਥੇ ਪਰ ਲੱਤ ਨੂੰ ਹੱਥ।
ਉਹ ਮਹਾ ਚੱਲ ਜੂ ਸਰੀਰ ਦੇ ਹਿਸਾਬ ਨਾਲ, ਮੈਨੂੰ ਤਾਂ ਐ ਤੇ।
ਹੁਣ ਤਾਂ ਮੈਨੂੰ ਲੱਗਦਾ ਇਹਨੂੰ ਰੱਬ ਝੱਲੂ। ਅਸੀਂ ਚੱਕੜਾ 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 ਹੀ ਲੈ ਚੱਲ ਇਹਨੂੰ, ਅਸੀਂ ਚੱਕੜਾ। ਉਹ ਲੱਤ ਨੂੰ ਹੱਥ ਪਾ ਲਾ ਕੰਜਰ ਦਿਆ।
ਖਾਜਾ ਇੱਥੋਂ ਬੋਝ ਕਦੇ ਨਾ ਨਹੀਂ।
ਇੱਥੇ ਨਾ ਛਿੜਦੀ, ਟੁੱਟ ਜੂ ਇਹ।
ਉਹ ਗੋਡਾ ਦੁਖਦਾ ਮੇਰਾ ਵੀ, ਉਧਰੋਂ ਫੜ ਤੂੰ।
ਉਧਰੋਂ ਕਿਵੇਂ ਫੜਿਆ?
ਉਧਰੋਂ ਫੜ, ਉਧਰੋਂ ਫੜ,
ਇੰਨਾ ਤਾਂ ਸੋਹਣਾ ਚੱਕਿਆ ਸੀ ਮੈਂ ਇਹਨੂੰ।
ਇੱਧਰੋਂ ਫੜ।
ਇਹ ਤਿਲਕਦਾ ਝਾੜ ਓਏ।
ਉਹ ਚੱਲ ਚੁੱਲ ਤਾਂ ਨਹੀਂ ਗਿਆ।
ਐ ਠੀਕ ਆ, ਇੱਧਰ ਚੱਲ ਓਏ ਹਰੀਗੜ੍ਹ ਵਾਲੇ ਲੈ ਕੇ। ਠੀਕ ਆ ਜਿੰਦੜਾ, ਉਹ ਜਿੰਦੜਾ।
ਠੀਕ ਹੈ, ਠੀਕ ਹੈ, ਹੁਣ ਤਾਂ ਦੋ ਟੀਕੇ ਲਾਏ ਨੇ ਇਹਦੇ। ਠੀਕ ਆ।
ਲੈ ਤੇਰਾ ਫਿਰ ਬੋਲਦਾ ਕਿਉਂ ਨਹੀਂ ਇਹ?
ਬੋਲੂਗਾ, ਕੀ ਗੱਲ ਹੋ ਗਈ ਸੀ?
ਹੁਣ ਗੱਲ ਕੀ ਹੋਣੀ ਹੈ ਯਾਰ, ਡੇਢ ਡੋਲੀ ਥਾਂ ਜੀ ਵਾਲੀ।
ਉਹ ਤੁਹਾਡਾ ਭਲਾ ਹੋ ਜੇ।
ਹਾਂ, ਲੋਟ ਹੈ ਉਹ ਜਿੰਦੜਾ, ਠੀਕ ਹੈ।
ਅਸੀਂ ਤਾਂ ਉੱਥੋਂ ਤੁਰੇ ਆਉਂਦੇ ਤੀ, ਇਹ ਡਿੱਗਿਆ ਪਿਆ ਤੀ, ਇਹਨੂੰ ਆਖਿਆ ਮੈਂ ਕਿਹਾ ਜਿੰਦਰ ਲੱਗਦਾ ਚੱਕ ਲੈ।
ਅੱਡੇ ਡਿੱਗਿਆ ਪਿਆ ਸੀ, ਅੱਖ ਵੀ ਚੱਲ ਬਈ ਭਲਾ ਕਰ ਦਈਏ ਕਿਸੇ ਬੰਦੇ ਦਾ, ਹਨਾ।
ਭਲਾ ਤਾਂ ਤੁਸੀਂ ਕੀ ਕਰੋਗੇ, ਮਾਰੋਗੇ ਉਹਨੂੰ, ਟੱਟੂ ਪਾਰ ਕਰੋਗੇ ਤਾਂ ਤੁਸੀਂ ਮੈਨੂੰ ਲੱਗਦਾ।
ਅਸੀਂ ਕੀ ਕਿਹਾ ਡਾਕਟਰਾ, ਤੂੰ ਹੀ ਸਿਰ ਚੜੀ ਜਾਂਦਾ ਸਾਡੇ।
ਤੁਸੀਂ ਖਵਾਈ ਐ ਇਹਨਾਂ ਨੂੰ, ਮੈਨੂੰ ਲੱਗਦਾ ਤੁਸੀਂ ਖਵਾਈ ਐ।
ਸਾਲਾ ਸੁਣਦਾ ਮੈਨੂੰ, ਸੁਣੀ ਮੈਨੂੰ ਛਾਣਾ ਜਾਂਦਾ। ਮੈਂ ਇਹਨੂੰ ਕਹੀ ਗਿਆ ਡਾਕਟਰ, ਮੈਂ ਕਿਹਾ ਗੋਲੀ ਮੈਨੂੰ ਜ਼ਿਆਦੇ ਲੱਗਦੀ ਆ, ਭੂਰਾ ਝੂਰਾ ਕਰੀ ਫਿਰਦਾ ਸੀ ਗੋਲੀ ਦਾ। ਮੈਨੂੰ ਕਹਿੰਦਾ ਸ਼ਵਾ ਕੁ ਗੋਲੀਆਂ ਮਾਰ ਅੰਦਰ, ਜਦੋਂ ਮੈਂ ਮਾਰੀ ਮੇਰਾ ਛਾਲਾ ਪਤਾ ਨਹੀਂ ਲੱਗਿਆ ਮੈਨੂੰ ਤਾਂ ਵੀ ਬਣੀ ਕੀ ਜਾਂਦਾ। ਇਹ ਤਾਂ ਡਾਕਟਰਾਂ ਭੁੱਕੀ ਨੂੰ ਵੀ ਮਾੜੀ ਆ ਓਏ, ਭੁੱਕੀ ਖਾ ਕੇ ਬੰਦਾ ਡਿੱਗਦਾ ਤਾਂ ਨਹੀਂ, ਕੰਮ ਨੂੰ ਪੈ ਜੂ, ਜੀ ਜੀ ਕਰਦਾ ਫਿਰਦਾ ਰੂ ਜਿਹੜੇ ਮਰਜ਼ੀ ਪਾਸੇ ਲਾ ਦੇ।
ਆ ਗੋਲੀ ਜੀ ਖਾ ਕੇ ਤਾਂ ਭੰਬੂ ਤਾਰੇ ਦਿਸਣ ਲੱਗ ਗਏ, ਮੈਂ ਤਾਂ ਅੱਖਾਂ ਮੂਹਰੇ ਹਨੇਰਾ ਆ ਗਿਆ ਡਾਕਟਰ, ਮੈਂ ਤਾਂ ਪਤਾ ਹੀ ਨਹੀਂ ਲੱਗਿਆ।
ਚੱਲ ਕੋਈ ਨਹੀਂ, ਹੁਣ ਤਾਂ ਠੀਕ ਹੈ?
ਹਜੇ ਨਹੀਂ ਠੀਕ ਹੈਗਾ, ਹਜੇ ਤਾਂ ਮੈਨੂੰ ਅਸਰ ਜਿਹਾ ਲੱਗਦਾ ਗੋਲੀ ਦਾ।
ਕੋਈ ਨਹੀਂ, ਹੌਲੀ ਹੌਲੀ ਹੋ ਜੂ ਸੈੱਟ।
ਟੀਕੇ ਕਹਿ ਲਾਤੇ ਮੇਰੇ ਤਾਂ ਪੁੜੇ ਦੁਖੀ ਜਾਂਦੇ ਨੇ।
ਦੇਖ ਲਾ ਓਏ,
ਕੋਈ ਨਹੀਂ, ਆ ਨਹੀਂ ਪਤਾ ਹੋਰ ਲਾਉਣਾ ਪੈ ਜਾਏ ਜੇ।
ਕਾਹ ਟੀਕੇ ਲਵਾਤੇ ਮੇਰੇ?
ਕਿੰਨੀ ਲਾਤੇ ਹੁਣ ਬਾਈ? ਹੁਣ ਤੂੰ ਸਾਡਾ ਟੀਲਾ ਰਹਿਣਾ, ਜਦੋਂ ਤੂੰ ਸਾਡੀ ਤਾਂ ਡੇਢ ਨਹੀਂ ਤੂੰ ਖੁਰਾਕ ਖਾ ਗਿਆ, ਨਾਲੇ ਤੂੰ ਸਾਨੂੰ ਹਜੇ ਮਾੜਾ ਰਹਿਣਾ ਨੇ।
ਕਾਹਦੀ ਖੁਰਾਕ ਹੈ, ਬੰਦੇ ਮਾਰੂ ਸੌਦਾ ਡਾਕਟਰ, ਇਹ ਤਾਂ ਸਰਕਾਰ ਦੀ ਪਾਲਿਸੀ ਆ ਬਾਈ, ਸਰਕਾਰ ਨੇ ਪਾਲਿਸੀ ਆ ਤਾਂ ਹੈ ਵੀ ਭੁੱਕੀ ਛਡਾਊ, ਗੋਲੀਆਂ ਤੇ ਲਾਊ। ਗੋਲੀਆਂ ਬੰਦੇ ਮਾਰਦੀਆਂ ਨੇ, ਬਾਦੀ ਘਟਾਉਣੀ ਐ। ਮੇਰੇ ਵਰਗੇ ਤਾਂ ਛੜੇ ਛੜਾਂਗੇ ਤਾਂ ਵਿਆਹ ਹੀ ਨਹੀਂ ਹੋਇਆ, ਸਾਡੇ ਵਾਲੀ ਬਾਦੀ ਕੀ ਘਟ ਕੇ ਕਰੂ? ਇਹ ਤਾਂ ਸਾਡੇ ਵਰਗੇ ਬੰਦੇ ਨੂੰ ਮਾਰਨ ਨੂੰ ਫਿਰਦੀ ਐ ਸਰਕਾਰ, ਵੀ ਅਮਲੀਆਂ ਨੂੰ ਚੱਕ ਦੀਏ, ਹੱਲਾ ਗੁੱਲਾ ਹੋ ਜੂ ਉਦੋਂ ਬਾਅਦ। ਇਹ ਤਾਂ ਅਸੀਂ ਤਾਂ ਬਈ, ਅਸੀਂ ਤਾਂ ਜੱਗ ਸਾਮੀ ਖੜੇ ਆਂ, ਜੱਗ ਸਾਮੀ ਖੜੇ ਆਂ ਅਸੀਂ ਭੁੱਕੀ ਵਾਲੇ।
ਉਹ ਮੇਰੀ ਗੱਲ ਸੁਣ, ਗੱਲ ਸੁਣ।
ਜੇ ਅਸੀਂ ਭੁੱਕੀ ਖਾ ਕੇ ਕੰਮ ਨਾ ਕਰੀਏ ਡਾਕਟਰ, ਕੰਮ ਨਹੀਂ ਹੁੰਦੇ। ਤੂੰ ਜ਼ੋਰ ਲਾ ਲਈਂ ਡਾਕਟਰ, ਕੰਮ ਨਹੀਂ ਹੁੰਦੇ ਬਈ ਸਾਡੇ ਭੁੱਕੀ ਵਾਲਿਆਂ ਬਿਨਾਂ।
ਮੇਰੀ ਗੱਲ ਸੁਣ ਲੈ, ਇਹਦੇ ਨਾਲੋਂ ਤਾਂ ਤੈਨੂੰ ਭੁੱਕਿਓ ਠੀਕ ਹੈ।
ਬਈ ਮੈਂ ਤਾਂ ਕਹੀ ਜਾਂਦਾ, ਤੁਸੀਂ ਵੀ ਗੋਲੀ ਨਾ ਖਾਓ ਬਈ, ਕਾਹਦੇ ਤੁਹਾਡੇ ਕਾਰਡ ਬਣਾਤੇ, ਮੁਫਤ ਦੀਆਂ ਖਾ ਕੇ ਕੰਜਰੋ ਮਰ ਜਾਓਗੇ, ਫਾਇਦਾ ਕੀ ਹੈ?
ਫੇਰ ਬਾਈ ਤੂੰ ਸਰਕਾਰ ਨੂੰ ਬੇਨਤੀ ਕਰ ਵੀ ਆਪਣੇ ਪੋਸਤ ਹੋਵੇ ਮਹਿੰਗੀ, ਆਪਾਂ ਕਿੱਥੋਂ ਲੈ ਲਾਂਗੇ?
ਬਈ ਚਾਹੇ ਮਹਿੰਗੀ ਹੈ, ਚਾਹੇ ਸਸਤੀ ਹੈ, ਖਾਣੀ ਤਾਂ ਪਊਗੀ। ਸਰਕਾਰ ਨੂੰ ਇਹੀ ਬੇਨਤੀ ਹੈ ਹੱਥ ਬੰਨ੍ਹ ਕੇ ਸਾਡੀ, ਭੁੱਕੀ ਦਾ ਕੁਝ ਨਾ ਕੁਝ ਹੀਲਾ ਕਰੋ ਜੀ, ਸਾਡਾ ਬਹੁਤ ਔਖਾ ਹੋਇਆ ਪਿਆ। ਭਗਵੰਤ ਮਾਨ ਸਾਹਿਬ।
ਮਰ ਜਾਂਗੇ ਜੀ, ਜੀਭ ਕਰੇ ਤਾਲੂਏ ਨਾਲ ਲੱਗ ਜੂ ਸਾਡੀ ਗੋਲੀ ਖਾ ਕੇ।
ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ। ਇਸ ਵੀਡੀਓ ਦਾ ਮਕਸਦ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈਗਾ। ਅਸੀਂ ਤਾਂ ਇਹ 'ਚ ਇਹ ਸਮਝਾਉਣ ਦੀ ਕੋਸ਼ਿਸ਼ ਕਰੀ ਆ ਵੀ ਨਸ਼ਾ ਭਾਈ ਕੋਈ ਵੀ ਚੰਗਾ ਨਹੀਂ ਹੈਗਾ, ਠੀਕ ਹੈ। ਵਿੱਚ ਕਹਿੰਦੇ ਨੇ ਜੀਭ ਵਾਲੀ ਖਾ ਲਓ ਜਾਂ ਭੁੱਕੀ ਖਾ ਲਓ, ਭੁੱਕੀ ਵਾਲੇ ਤੈਨੂੰ ਪਤਾ ਮੇਰਾ ਕੀ ਹਾਲ ਹੋਇਆ, ਜੀਭ ਵਾਲੇ ਆ ਫਿਰਦੇ ਨੇ, ਠੀਕ ਆ। ਇੱਕ ਹੋਰ ਹੈ, ਕਿਸੇ ਮਗਰ ਲੱਗ ਕੇ ਕੋਈ ਨਵਾਂ ਨਸ਼ਾ ਨਾ ਟਰਾਈ ਕਰਿਆ ਕਰੋ ਬਾਈ ਬਣ ਕੇ, ਫਿਰ ਐ ਨਹੀਂ ਪਤਾ ਜੱਗ ਜਹਾਨ ਤੋਂ ਹੀ ਬੰਦਾ ਚੱਲ ਜੇ। ਨਸ਼ੇ ਤਾਂ ਸਾਰੇ ਹੀ ਮਾੜੇ ਨੇ, ਕੋਈ ਵੀ ਨਸ਼ਾ ਹੋਵੇ, ਹੱਥ ਬੰਨ੍ਹ ਕੇ ਬੇਨਤੀ ਆ ਵੀ ਨਸ਼ੇ ਨਾ ਕਰੋ। ਉਹ ਜਿਵੇਂ ਕੌਡੀ ਵਾਲੇ ਮੁੰਡੇ ਕੌਡੀ ਖੇਡਦੇ ਸੀ ਭਾਈ, ਗੇਮਾਂ ਕਣੀ ਪਾਓ, ਠੀਕ ਹੈ। ਜੇ ਕੋਈ ਬਾਤ ਘਾਟ ਹੋ ਗਈ ਉਹ ਤਾਂ ਮਾਫ ਕਰ ਦਿਓ। ਕਮੈਂਟ ਕਰਕੇ ਜਰੂਰ ਦੱਸਿਓ ਕਿਹੜਾ ਸੀਨ ਵਧੀਆ ਲੱਗਿਆ, ਕਿਹੜਾ ਕੋਈ ਡਾਇਲੌਗ ਵਧੀਆ ਲੱਗਿਆ ਹੈ ਨਾ ਬੋਲਣ 'ਚ। ਤੇ ਇੱਕ ਹਾਈਪ ਤਾਂ ਇੱਥੇ ਕਮੈਂਟਾਂ 'ਚ ਆਉਂਦਾ ਹੁੰਦਾ ਹੈਗਾ, ਉਹ ਜਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਜੀ।